ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਨੇ? ਹੋਰ ਸੁਣਾਓ, ਸਾਰੇ ਠੀਕ ਠਾਕ ਜੇ? ਵਧੀਆ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੇ ਆਪਣੇ ਨਵੇਂ ਵਲੌਗ ਦੇ ਵਿੱਚ। ਅੱਜ ਵਾਲਾ ਵਲੌਗ ਜਿਹੜਾ ਵਾ ਉਹ ਕੋਈ ਐਡਾ ਖਾਸ ਨਹੀਂਗਾ। ਖਾਸ ਤਾਂ ਨਹੀਂਗਾ ਕਿਉਂਕਿ ਮੈਂ ਚੱਲਿਆ ਫਿਰ ਤਰਨਤਾਰਨ। ਆਪਾਂ ਨੂੰ ਦੋ ਹੀ ਸ਼ਹਿਰ ਪੈਂਦੇ ਆ, ਇੱਕ ਤਰਨਤਾਰਨ ਤੇ ਇੱਕ ਅੱਡਾ ਪੈਂਦਾ ਝਬਾਲ, ਠੀਕ ਹੈ ਜੀ। ਤੇ ਅੰਮ੍ਰਿਤਸਰ ਅਸੀਂ ਤਾਂ ਜਾਂਦੇ ਆ ਜੇ ਸਾਨੂੰ ਕੋਈ ਬੜਾ ਜ਼ਰੂਰੀ ਕੰਮ ਹੋਵੇ ਤੇ। ਤੇ ਅੱਜ ਹੁਣ ਮੈਨੂੰ ਆਪ ਨਹੀਂ ਪਤਾ ਵੀ ਆਪਾਂ ਕਿੱਥੇ। ਪਹਿਲੋਂ ਤਰਨਤਾਰਨ ਦਾ ਤੇ ਮੈਨੂੰ ਪੱਕਾ ਪਤਾ ਵੀ ਤਰਨਤਾਰਨ ਤੇ ਮੈਂ ਜਾਣਾ, ਕਿਉਂਕਿ ਤਰਨਤਾਰਨ ਤੋਂ ਆਪਣਾ ਤੁਹਾਨੂੰ ਪਤਾ ਹੀ ਆ, ਮੈਂ ਤੁਹਾਨੂੰ ਦੱਸਿਆ ਸੀ ਆਪਣਾ MacBook ਜਿਹੜਾ ਲੈਪਟਾਪ ਉਹ ਖਰਾਬ ਹੋ ਗਿਆ ਵਾ। ਉਹਦੇ ਬਾਰੇ ਤੁਹਾਨੂੰ ਮੈਂ ਬਾਅਦ 'ਚ ਦੱਸਦਾ। ਪਹਿਲਾਂ ਤੁਸੀਂ ਆਹ ਚੈੱਕ ਕਰੋ, ਆਪਾਂ ਤੁਹਾਨੂੰ ਮੈਂ ਦੱਸਿਆ ਸੀ ਵੀ ਆਪਣਾ ਬਰਾਂਡਾ ਪੈਣ ਵਾਲਾ ਵਾ ਇੱਥੇ, ਯਾਨੀ ਕਿ ਸ਼ੈੱਡ ਜਿਹਾ ਪਾ ਦੇਣ ਲੱਗੇ ਆਂ ਆਪਾਂ। ਤੇ ਕੱਲ੍ਹ ਰਾਤੀਂ ਵਾਹਵਾ 8-9 ਵਜੇ ਮਿਸਤਰੀਆਂ ਨੇ, ਆਪਣੇ ਵੀਰਾਂ ਨੇ ਕੰਮ ਖਤਮ ਕੀਤਾ ਵਾ। ਤੇ ਤੁਸੀਂ ਇਹ ਵੇਖ ਕੇ ਦੱਸੋ ਵੀ ਪਹਿਲਾਂ ਇਹਦੀ ਲੁੱਕ ਕਿਵੇਂ ਦੀ ਬਣੀ ਆ। ਤੇ ਹੁਣ ਆਪਣਾ ਸਹੀ ਬਣ ਗਿਆ ਵਾ ਇੱਥੋਂ ਕੰਮ। ਇੱਥੇ ਪਾਮ ਬੋਟਲ ਜਿਹੜਾ ਰੁੱਖ ਸੀ ਉਹ ਆਪਾਂ ਪੁੱਟਤਾ ਵਾ। ਉਹ ਕਈਆਂ ਵੀਰਾਂ ਨੇ ਸਲਾਹ ਦਿੱਤੀ ਸੀ ਵੀ ਉਹਨੂੰ ਰੀਲੋਕੇਟ ਕਰ ਦਿਓ, ਕਿਸੇ ਹੋਰ ਜਗ੍ਹਾ ਤੇ ਲਾ ਦਿਓ, ਪਰ ਉਹ ਆਪਾਂ ਨਹੀਂ ਲਾ ਸਕੇ ਹਨਾ, ਉਹ ਖਰਾਬ ਹੋ ਗਿਆ। ਚਲੋ ਕੋਈ ਗੱਲ ਨਹੀਂ, ਨਵਾਂ ਲਾ ਦਾਂਗੇ। ਬਾਕੀ ਆਹ ਵੜਾ ਜਿਹੜਾ ਆਪਾਂ ਆਹ 24-25 ਫੁੱਟ ਦਾ ਬਣਦਾ ਵਾ ਆ, 24 ਕੁ ਫੁੱਟ, ਤੇ ਇਹ ਆਪਾਂ ਪਾ ਤਾ ਇੱਥੇ ਤੇ ਇਦਾਂ ਦਾ ਕੋਈ ਹਿਸਾਬ ਕਿਤਾਬ ਬਣ ਗਿਆ ਵਾ। ਹੁਣ ਟਰੈਕਟਰ ਇੱਥੇ ਤਰੇਲ ਤੋਂ ਬਚਿਆ ਰਹਿੰਦਾ ਵਾ। ਬਾਕੀ ਇਹਨੂੰ ਕਵਰ ਦੇ ਨਾਲ ਲਿਆ ਕੇ, ਇਹਦਾ ਕਵਰ ਲਿਆਉਣਾ ਵਾ, ਕਵਰ ਦੇ ਨਾਲ ਇਹਨੂੰ ਪੂਰਾ ਇਹਨੂੰ ਕਰ ਦਾਂਗੇ ਪੂਰਾ ਇਹਦਾ ਵਧੀਆ ਲਿਆ ਕੇ ਨਾ ਕੈਨਵਸ ਦਾ ਕਵਰ, ਇਹਨੂੰ ਪੂਰਾ ਕਰ ਦਾਂਗੇ। ਤੇ ਉੱਤਾਂ ਮੈਂ ਅੱਜ ਉੱਤੇ ਚੜ੍ਹ ਕੇ ਵੇਖਿਆ ਸੀ, ਤਰੇਲ ਤਰੂਲ ਨਹੀਂ ਪਈ ਇਹਦੇ ਤੇ। ਆਵੇ ਨਾ, ਪਤਾ ਲੱਗ ਜਾਂਦਾ ਜੇ ਤਰੇਲ ਪਈ ਹੋਵੇ ਤੇ। ਆਵੇ ਬਿਲਕੁਲ ਤਰੇਲ ਨਹੀਂ ਪਈ ਹਨਾ, ਤਰੇਲ ਤੋਂ ਬਚ ਗਿਆ। ਇੱਥੋਂ ਮੋਟਰ ਪੰਪ ਪੁੱਟਿਆ ਸੀ। ਸਫਾਈ ਸਫੂਈ ਆ ਵੀ ਕਰਨ ਵਾਲੀ ਅਜੇ। ਹੁਣ ਆ ਇੱਥੋਂ ਸਾਰਾ ਇੱਟਾਂ ਉਟਾਂ ਸੈੱਟ ਕਰਾਂਗੇ। ਇੱਥੇ ਵੀ ਲੌਕ ਟਾਇਲ ਲਵਾਉਣੀ ਥੋੜ੍ਹੇ ਚਿਰ ਨੂੰ, ਇਹ ਵੀ ਲਵਾਵਾਂਗੇ, ਵੇਖਦੇ ਕਦੋਂ ਕਰਦੇ ਆ। ਤੇ ਅੱਜ ਹੁਣ ਦੋ ਆਪਸ਼ਨਾਂ ਵਾ, ਜਾਂ ਤੇ ਮੈਂ ਜਾਊਂਗਾ ਬੁਲਟ ਦੇ ਉੱਤੇ ਤੇ ਜਾਂ ਜਾਊਂਗਾ ਗੱਡੀ ਦੇ ਉੱਤੇ। ਪਰ ਜਿਹੋ ਜਿਹੀ ਠੰਡ ਆ ਨਾ, ਤੇ ਮੇਰਾ ਇਰਾਦਾ ਵਾ ਵੀ ਇਹਦੇ ਤੇ ਕਾਂਟਾ ਮਾਰੀਏ, ਕ੍ਰੋਸ ਮਾਰੀਏ, ਆਪਾਂ ਚੱਲੀਏ ਗੱਡੀ ਤੇ, ਠੀਕ ਆ। ਤਰਨਤਾਰਨ ਵੈਸੇ ਭੀੜ ਭੜੱਕਾ ਤੁਹਾਨੂੰ ਪਤਾ ਸ਼ਹਿਰਾਂ ਦੇ ਵਿੱਚ ਬਹੁਤ ਜ਼ਿਆਦਾ ਹੁੰਦਾ ਵਾ, ਪਰ ਚਲੋ ਕੋਈ ਗੱਲ ਨਹੀਂ, ਕਿਸੇ ਪਾਸਿਓਂ ਦੀ ਆ ਸੱਜੇ ਖੱਬੇ ਹੋ ਕੇ ਨਿਕਲ ਜਾਂਗੇ, ਵੇਖਾਂਗੇ। ਬਾਕੀ ਆ ਸਾਫ਼ ਸਫਾਈ ਕਰਨ ਵਾਲੀ ਆ, ਇਹ ਵੀ ਕਰਦੇ ਆ ਆ ਕੇ, ਕਿਸੇ ਨਾ ਕਿਸੇ ਵੀਰ ਨੂੰ ਲਿਆਉਣੇ ਲੱਭ ਕੇ ਆਪਣੇ ਨਾਲ, ਕਰਦੇ ਆ ਸਾਰਾ ਸਿਸਟਮ। ਤੇ ਮੇਰਾ ਇਰਾਦਾ ਆਹ ਮਿੱਟੀ ਪਈ ਨਾ, ਇਹ ਪੁੱਟ ਕੇ ਇੱਥੇ ਟੋਏ ਜਿਹੇ 'ਚ ਪਾ ਦਿੰਦੇ ਫਿਲਹਾਲ ਦੇ ਲਈ। ਅਜੇ ਆਪਾਂ ਇੱਟਾਂ ਹੀ ਰੱਖਣੀਆਂ, ਬਾਅਦ ਵਿੱਚ ਇੱਥੇ ਸਾਰੀਆਂ ਦੂਜੀ ਜਾਂ ਇੱਦਾਂ ਦੀ ਟਾਇਲ ਜਾਂ ਲੌਕ ਟਾਇਲ ਇੱਥੇ ਲਾ ਦਾਂਗੇ ਸਾਰੀ, ਠੀਕ ਆ। ਕੁੱਕੜ ਆਪਣੇ ਸਿਰਫ ਦੋ ਰਹਿ ਗਏ ਆ। 20 ਕੁੱਕੜੀਆਂ ਸੀ, ਸਾਰੀਆਂ ਘਰੋਂ ਕੱਢਤੀਆਂ ਵਾ। ਇਹ ਚੂਚੇ ਪਾਲੇ ਤੇ ਜਦੋਂ ਆਂਡੇ ਦੇਣ ਤੇ ਆਈਆਂ ਤੇ ਹੁਣ ਸਾਰੀਆਂ ਜੀ ਕਾਹਲਾ ਆ ਗਿਆ ਇਹਨਾਂ ਤੋਂ। ਤੇ ਕਿੰਨੀਆਂ 12 ਕੁੱਕੜੀਆਂ ਸੀ ਤੇ ਅੱਠ ਕੁੱਕੜ ਸੀ ਤੇ ਸਾਰੇ ਵੇਚ ਵੂਚ ਦਿੱਤੇ, ਹੁਣ ਸਿਰਫ ਆਹ ਦੋ ਕੁੱਕੜ ਰਹਿ ਗਏ ਆ। ਤੇ ਇਹ ਵੀ ਵੇਖੋ ਹੁਣ ਕਦੋਂ ਜਾਂਦੇ ਵਿਚਾਰੇ ਦੋਵੇਂ, ਇਕੱਲੇ ਤੁਰੇ ਫਿਰਦੇ ਹੋਣਾ ਵੇ। ਇਹ ਲੋਹੜੀ ਤੱਕ ਮੇਰੇ ਹਿਸਾਬ ਨਾਲ ਇਹਨਾਂ ਦੀ ਉਮਰ ਹੈਗੀ ਅਜੇ। ਉਹ ਬਾਂਗਾਂ ਦਿੰਦੇ ਰਹਿੰਦੇ ਆ, ਠੀਕ ਆ। ਇਹ ਅਸੀਂ ਪੂਰੇ ਪਾਲੇ ਸੀ ਵਧੀਆ 4, 5, 6 ਮਹੀਨਿਆਂ ਤੋਂ, ਹਰਗੁਣ ਨੇ ਬੜੇ ਸ਼ੌਂਕ ਨਾਲ ਪਾਲੇ ਸੀ। ਤੇ ਹੁਣ ਇਹਨਾਂ ਤੋਂ ਨਾ ਮਨ ਜਿਹਾ ਅੱਕ ਗਿਆ, ਐਵੇਂ ਨਾ ਬਾਂਗਾਂ ਜਿਹੀਆਂ ਦੇਈ ਜਾਂਦੇ, ਆਪਾਂ ਨੂੰ ਵਧੀਆ ਨਹੀਂ ਲੱਗਦਾ ਕੰਮ। ਤੇ ਆ ਜਾਓ ਆਪਾਂ ਵੇਹਨੇ ਆਂ ਅੰਦਰ ਹਰਗੁਣ ਕੀ ਕਰਨ ਡਿਆ ਵਾ, ਤੁਹਾਨੂੰ ਵਿਖਾ ਦਿੰਨੇ ਆਂ। ਹਾਂ ਹਰਗੁਣ, ਕੀ ਬਣਦਾ ਏ? ਤੇ ਕੱਲ੍ਹ ਸਕੂਲ ਵੀ ਲੱਗਣ ਵਾਲਾ ਹੈ। ਤੇ ਖੁਸ਼ੀ ਆ ਕਿ ਗਮੀ ਆ?
ਖੁਸ਼ੀ।
ਕਿੰਨੀ ਖੁਸ਼ੀ ਆ?
ਘਰੇ ਵੀ ਐਵੇਂ ਵਿਹਲੇ ਪਏ ਰਹੀਦਾ, ਸਕੂਲੇ ਵਾਹਵਾ ਜੀ ਲੱਗ ਜਾਂਦਾ।
ਸਕੂਲੇ ਜੀ ਲੱਗ ਜਾਂਦਾ ਵਾ? ਤੇ ਹੋਮਵਰਕ ਕਰ ਲਿਆ ਕਿ ਨਹੀਂ? ਕਿ ਮੈਡਮ ਤੋਂ ਡਾਂਗਾਂ ਹੀ ਪੈਣਗੀਆਂ? ਹੈਂ, ਸਾਰਾ ਕਰ ਲਿਆ ਵਾ? ਠੀਕ ਹੈ, ਕਿੰਨਾ ਕਰ ਲਿਆ ਤੇ ਕਿੰਨਾ ਰਹਿ ਗਿਆ ਵਾ? ਮਿਲਿਆ ਵਾਹਵਾ ਸੀ ਪਰ?
ਇੱਕੋ ਕਾਪੀ ਦਾ ਰਹਿ ਗਿਆ।
ਮਿਲਿਆ ਵਾਹਵਾ ਸੀ? ਮਿਲਿਆ ਕਿੰਨਾ ਕੁ ਸੀ?
ਮਿਲਿਆ ਥੋੜਾ ਸੀ।
ਅੱਛਾ, ਮਿਲਿਆ ਥੋੜਾ ਸੀ।
ਜ਼ਿਆਦਾ ਨਹੀਂ ਮਿਲਿਆ।
ਠੀਕ ਹੈ, ਠੀਕ ਹੈ। ਤੇ ਆਹ ਕਿੱਦਾਂ ਲੱਗਾ ਫਿਰ ਤੈਨੂੰ ਸ਼ੈੱਡ ਆਪਣਾ, ਕਿਵੇਂ ਦਾ ਲੱਗਾ?
ਮੈਨੂੰ ਬੜਾ ਸੋਹਣਾ ਲੱਗਾ।
ਤੇ ਹੁਣ ਉੱਥੇ ਆਪਣੇ ਇਸ ਬੰਨੇ ਸਿਰਕੀਆਂ ਲਿਆ ਕੇ ਬੰਨ੍ਹ ਦਈਏ, ਜਿਹੜੀਆਂ ਉਹ ਸਿਰਕੀਆਂ ਜਿਹੀਆਂ ਹੁੰਦੀਆਂ, ਇਸ ਬੰਨੇ ਬੰਨ੍ਹ ਦਈਏ ਲਿਆ ਕੇ? ਜਿਹੜੀਆਂ ਸਿਰਕੀਆਂ ਨਹੀਂ ਹੁੰਦੀਆਂ, ਸਿਰਕੀਆਂ ਜਿੱਦਾਂ ਦੀਆਂ ਉਹ ਉੱਥੇ ਬੱਝੀਆਂ ਹੁੰਦੀਆਂ ਸੀ ਅੱਗੇ, ਉੱਥੇ ਨਹੀਂ ਬੱਝੀਆਂ ਹੁੰਦੀਆਂ ਉਹ ਸ਼ੈੱਡ ਦੇ ਅਗਾੜੀ, ਇਦਾਂ ਦੀਆਂ ਲਿਆ ਕੇ ਇੱਥੇ ਬੰਨ੍ਹ ਦਈਏ।
ਉਹ ਰਹਿਣ ਦੇ।
ਨਹੀਂ, ਕਵਰ ਹੋ ਜਾਊਗਾ ਨਾ ਪੂਰਾ ਪਰਲੇ ਬੰਨੇ, ਜਾਂ ਹਰਾ ਹਰਾ ਜਿਹਾ ਜਿਹੜਾ ਆਉਂਦਾ ਵਾ ਮੈਟ ਜਿਹਾ, ਇੱਕ ਕੱਪੜਾ ਜਿਹਾ ਨਹੀਂ ਹੁੰਦਾ ਹਰਾ ਜਿਹਾ, ਉਹਦਾ ਪਤਾ ਕਰਕੇ ਆਵਾਂ ਅੱਜ ਮੈਂ। ਹੈਂ, ਉਹ ਬੰਨੇ ਪਰਲੇ ਬੰਨੇ ਉਹ ਲਾ ਦਾਂਗੇ, ਹਨਾ, ਉਹ ਪਰਲਾ ਬੰਨਾ ਹਰੇ ਜਿਹੇ ਮੈਟ ਨਾਲ ਕਵਰ ਹੋ ਜਾਊਗਾ ਤੇ ਆਹ ਫਰੰਟ ਸਾਈਡ ਤੇ ਵੀ ਕੁਛ ਨਾ ਕੁਛ ਤੇ ਵੈਸੇ ਲਾਉਣਾ ਪੈਣਾ, ਇਸ ਤਰ੍ਹਾਂ ਓਪਨ ਜਿਹਾ ਤੇ ਵਧੀਆ ਨਹੀਂ ਲੱਗਦਾ।
ਜਾਂ ਫਿਰ ਉਹੀ, ਜਾਂ ਫਿਰ ਐਂ ਚੌੜਾ ਦੇ ਚੌੜੇ ਤੋਂ ਵੀ ਐਂ ਜ਼ਿਆਦਾ ਲੈ ਆਇਓ ਨਾ।
ਹਨਾ, ਉਧਰੋਂ ਐਂ ਲਾ ਕੇ ਤੇ ਐਂ ਹਰਾ ਜਿਹਾ।
ਜਿਹੜਾ ਵਿਚਕਾਰਲੇ ਗਾਡਰ ਤੱਕ ਆ ਜੇ।
ਵਿਚਕਾਰਲੇ ਗਾਡਰ ਤੱਕ ਆ ਜਿਹੜਾ। ਠੀਕ ਹੈ, ਹਨਾ, ਉੱਥੋਂ ਤੱਕ। ਹਾਂ, ਅੱਧਾ ਰਹਿੰਦਾ ਖੁੱਲ੍ਹਾ?
ਆਹੋ, ਅੱਧਾ ਗੱਡੀ ਜਿਹੜੀ ਜ਼ਿਆਦਾ ਅੰਦਰ ਵੜ ਜਾਂਦੀ ਐ, ਟਰੈਕਟਰ ਜਿਹੜਾ ਮਾਸਾ ਬਾਹਰ ਰਹਿੰਦਾ।
ਅੱਛਾ, ਇਦਾਂ ਕਰੀਏ ਫਿਰ। ਤੇ ਚਲੋ ਜੀ, ਹਾਂ, ਆਪਣੇ ਜਿਹੜੇ ਵੀਰ ਵੇਖਣ ਡਏ ਵੀਡੀਓ, ਉਹ ਵੀ ਇਹ ਸਲਾਹ ਦੇਣ ਵੀ ਸਿਰਕੀਆਂ ਲਿਆ ਕੇ ਬੰਨ੍ਹੀਏ ਇੱਥੇ ਅਗਾੜੀ, ਜਾਂ ਉਹ ਹਰਾ ਜਿਹਾ ਜਿਹੜਾ ਕੱਪੜਾ ਆਉਂਦਾ ਵਾ, ਉਹ ਵੀ ਮੈਂ ਵੇਖਿਆ ਕਈਆਂ ਸ਼ੈੱਡਾਂ ਦੇ ਲੋਕਾਂ ਨੇ ਨਾ ਲਾਇਆ, ਉਹ ਪੂਰਾ ਵੱਡਾ ਹੀ ਹੁੰਦਾ ਪੀਸ, ਤੱਪੜ ਜਿਹਾ, ਹਰੇ ਜਿਹੇ ਰੰਗ ਦਾ ਹੁੰਦਾ, ਤੇ ਉਹ ਐਂ ਲਿਆ ਕੇ ਤੇ ਐਂ ਲਾ ਦਈਏ ਹਨਾ, ਉਹ ਜ਼ਿਆਦਾ ਵਧੀਆ ਰਹੂ ਮੇਰੇ ਹਿਸਾਬ ਨਾਲ। ਤੇ ਆ ਫਿਰ ਕਰੇਂਗਾ ਸਫਾਈ ਅੱਜ ਕਿ ਨਹੀਂ? ਇਹ ਕਿਤੇ ਕਿੱਡੀ ਕੁ ਗੱਲ ਆ, ਆਹ ਤੇ ਹੋਈ ਨਾ ਗੱਲ। ਚਲੋ ਜੀ, ਤੇ ਹੁਣ ਵੇਹਨੇ ਆਂ ਖੁਸ਼ਮੀਤ, ਖੁਸ਼ਮੀਤ ਕੀ ਕਰਨ ਡਈ ਅੰਦਰ? ਆ ਜਾਓ, ਆਪਾਂ ਵੇਹਨੇ ਭਲਾ ਖੁਸ਼ਮੀਤ ਕੀ ਕਰਨ ਡਈ ਆ, ਤੇ ਬਾਅਦ ਵਿੱਚ ਚੱਲਦੇ ਆਂ ਤਰਨ ਤਾਰਨ ਤੇ ਆਪਣੇ ਲੈਪਟਾਪ ਦਾ ਕੰਮ ਕਰਾ ਕੇ ਲਿਆਉਂਦੇ ਆਂ। ਆਵੇ ਦੋ ਦੋ ਹੀਟਰ ਲਾ ਕੇ ਤੇ ਅੰਦਰ ਬੈਠੇ ਰਹਿੰਦੇ ਆ। ਹਰਗੁਣ ਹੁਣੇ ਇੱਥੋਂ ਕਰਦਾ ਗਿਆ ਵਾ, ਆਪਣਾ ਹੋਮਵਰਕ ਕਰਦਾ ਗਿਆ, ਬੈਠਾ ਸੀ ਤੇ ਪੜ੍ਹਨ ਡਿਆ ਸੀ ਹੀਟਰ ਲਾ ਕੇ। ਤੇ ਉਹ ਖੁਸ਼ਮੀਤ ਨੇ, ਹਰਗੁਣ ਨੇ ਆਪਣਾ ਹੀਟਰ ਲਾਇਆ ਵਾ ਇੱਥੇ, ਠੀਕ ਹੈ। ਆਵੇ ਇੱਕ ਹੀਟਰ ਇੱਥੇ ਲੱਗਾ ਵਾ ਤੇ ਇੱਥੇ ਬਹਿ ਕੇ ਹੋਮਵਰਕ ਕਰਨ ਡਿਆ ਸੀ। ਤੇ ਇੱਕ ਹੀਟਰ ਆਵੇ ਖੁਸ਼ਮੀਤ ਨੇ ਲਾਇਆ ਇੱਥੇ, ਤੇ ਇਹ ਵੀ ਇਸ ਤਰ੍ਹਾਂ ਬੈਠੀ ਰਹਿੰਦੀ ਹੈ। ਤੇ ਕੋਈ ਕੋਟੀ ਕਾਟੀ ਪਾਉਣੀ ਸੀ ਕਿ ਨਹੀਂ? ਹੈਂ? ਕਿਉਂ ਨਹੀਂ ਪਾਉਣੀ ਕੋਟੀ? ਹੈਂ? ਕੀ? ਅੱਛਾ, ਹੀਟਰ ਲਾ ਕੇ ਰਹਿਣਾ ਵਾ। ਤੇ ਇਹ ਤੇਰਾ ਵਾ ਹੀਟਰ? ਤੇ ਵੀਰੇ ਦਾ? ਅੱਛਾ, ਵੀਰੇ ਦਾ ਆਹ ਵਾ। ਠੀਕ ਹੈ, ਇਹਨਾਂ ਨੇ ਨਾ ਆਪੋ ਆਪਣੇ ਹੀਟਰ ਵੰਡੇ ਆ। ਜਿਹੜਾ ਆਹ ਹੀਟਰ ਹੈ, ਇਹ ਹਰਗੁਣ ਦਾ ਵਾ, ਤੇ ਜਿਹੜਾ ਆਹ ਹੀਟਰ ਹੈ, ਇਹ ਖੁਸ਼ਮੀਤ ਦਾ ਵਾ। ਤੇ ਉਧਰ ਦੇਖੋ, ਆਹ ਲਾਗੇ ਚਾਰਜਰ, ਲਾਗੇ ਬੱਤੀ, ਤੇ ਇਹ ਕੰਮ ਤੇ ਨਹੀਂ ਚੱਲਣਾ। ਇਹ ਬੱਤੀ ਪਵਾਉਣੀ ਹੂੰ? ਹੈਂ? ਹੀ ਕਰਦੀ ਆ। ਤੇ ਟੀਵੀ ਵੇਖੀ ਜਾਂਦੇ? ਇਹ ਕੀ ਵੇਖਣ ਡਈ ਆ? ਆਹ ਵੇਖ ਲਓ, ਖੁਸ਼ਮੀਤ ਨਾ ਸਾਰਾ ਦਿਨ ਆਹੋ ਵੇਂਹਦੀ ਰਹਿੰਦੀ ਜੇ। ਕੀ ਦਾ ਨਾਂ ਕੀ ਆ? ਮਾਈਨਕ੍ਰਾਫਟ। ਸਾਰਾ ਦਿਨ ਖੁਸ਼ਮੀਤ ਨਾ ਮਾਈਨਕ੍ਰਾਫਟ ਵੇਂਹਦੀ ਰਹਿੰਦੀ ਜੇ ਟੀਵੀ ਤੇ ਲਾ ਕੇ। ਇਹਦਾ ਇਹੋ ਹੀ ਕੰਮ ਆ। ਠੀਕ ਆ, ਤੇ ਇਹ ਤੋਂ ਬਾਅਦ ਕੀ ਵੇਖਣਾ ਏ? ਦੱਸ।
ਮਾਈਨਕ੍ਰਾਫਟ।
ਮਾਈਨਕ੍ਰਾਫਟ ਵੇਖਣਾ। ਠੀਕ ਆ। ਤੇ ਆਹ ਪਿਆ ਆਪਣਾ ਲੈਪਟਾਪ, ਤੇ ਇਹਨੂੰ ਹੁਣ ਆਪਾਂ ਪਾਉਣੇ ਆ ਬੈਗ ਦੇ ਵਿੱਚ। ਆਹ ਨਾ ਹੁਣ ਇਹ ਵਿਚਾਰਾ ਕਰਮਾਂ ਵਾਲਾ, ਇਹਨੇ ਵਾਹਵਾ ਸਾਥ ਦਿੱਤਾ ਸੀ ਆਪਣਾ ਤੇ ਖਰਾਬ ਹੋ ਗਿਆ ਵਾ। ਹੁਣ ਆਪਾਂ ਚੱਲਦੇ ਆਂ, ਬਣਨਾ ਤਾਂ ਨਹੀਂਗਾ, ਆਪਾਂ ਪਤਾ ਕਰ ਆਏ ਹਾਂ, ਉਹਨਾਂ ਨੇ 20,000 ਰੁਪਈਆ ਮੰਗਿਆ ਵਾ। ਤੇ ਮੇਰਾ ਇਰਾਦਾ ਸੀ ਵੀ 20,000 ਹੁਣ ਇਹਦੇ ਤੇ ਕੀ ਲਾਉਣਾ ਵਾ। ਹੁਣ ਇਹਨੂੰ ਆਪਾਂ ਕੀ ਨਾਂ ਲਈਦਾ ਖੜਦੇ, ਤਰਨ ਤਾਰਨ ਖੜਦੇ ਆਂ, ਇੱਕ ਲਾਸਟ ਹੋਪ ਅੱਜ ਹੈਗੀ ਆ। ਜੇ ਤੇ ਬਣ ਗਿਆ ਠੀਕ ਆ, ਨਹੀਂ ਤੇ ਫਿਰ ਵੇਹਨੇ ਅੱਜ ਨਾ, ਨਹੀਂ ਤੇ ਕੋਈ ਨਵਾਂ ਲੈ ਆਉਨੇ ਆ। ਜੇ ਨਵਾਂ ਲਿਆਉਣਾ ਪਿਆ ਤੇ ਫਿਰ ਅੱਜ ਐਪਲ ਦਾ ਤਾਂ ਨਹੀਂ ਲਿਆਉਣਾ, ਫਿਰ HP ਦਾ ਹੀ ਲਿਆਵਾਂਗੇ। ਆਜੋ ਜੀ, ਚੱਲੀਏ ਫਿਰ ਤਰਨ ਤਾਰਨ, ਠੀਕ ਹੈ। ਆਜੋ ਜੀ, ਚੱਲੀਏ ਫਿਰ।
ਲਓ ਮਿੱਤਰੋ, ਗੱਡੀ ਆਪਾਂ ਆਪਣੀ ਕੱਢ ਲਈ ਆ। ਹੁਣ ਆਪਾਂ ਚੱਲਦੇ ਆਂ ਤਰਨ ਤਾਰਨ ਤੇ ਉੱਥੇ ਜਾ ਕੇ ਸਿੰਮੂ ਨੂੰ ਮਿਲਦੇ ਆਂ, ਫਿਰ ਆਪਣੇ ਲੈਪਟਾਪ ਦਾ ਪਤਾ ਕਰਦੇ ਆਂ ਕੀ ਹਿਸਾਬ ਆ, ਕੀ ਨਹੀਂ। ਤੇ ਹਰਗੁਣ ਨੇ ਆਪਣਾ ਕੰਮ ਸਟਾਰਟ ਕਰਤਾ। ਹਰਗੁਣ ਪੁੱਤ, ਕੀ ਕਰਨ ਲੱਗਾ ਹੁਣ? ਅੱਛਾ, ਇੱਥੋਂ ਆ ਟੋਆ ਪੂਰਨ ਲੱਗਾ ਵਾਂ। ਠੀਕ ਆ, ਵੇਖ ਲਓ, ਠੰਡ ਦੇ ਵਿੱਚ ਵੀ ਹਰਗੁਣ ਟਿਕਦਾ ਨਹੀਂ ਜੇ। ਤੇ ਆਹ ਜਿਹੜੀਆਂ ਇੱਟਾਂ, ਜਿਹੜਾ ਇਹ ਟੋਆ ਪਿਆ ਵਾ ਨਾ, ਤੇ ਗੰਧਾਲੇ ਦੇ ਨਾਲ ਪੁੱਟ ਕੇ ਤੇ ਕਹਿੰਦਾ ਵੀ ਆਹ ਜਿਹੜੀ ਮਿੱਟੀ ਇੱਥੇ ਪਾ ਦੇਣੀ ਆ। ਸ਼ਾਬਾਸ਼, ਵੈਰੀ ਗੁੱਡ, ਕੰਮ ਕਰਿਆ ਕਰ। ਇੱਧਰ ਵੇਖ ਤੂੰ। ਤੇ ਮੰਮੀ, ਇਹਨੂੰ ਤੂੰ ਮਾੜਾ ਮਾੜਾ ਦੱਸੀ ਜਾ ਹਰਗੁਣ ਨੂੰ ਫਿਰ ਨਾਲ, ਹੈਂ? ਤੁਸੀਂ ਇਹਨੂੰ ਟ੍ਰੇਨਿੰਗ ਦਿਓ ਅੱਜ, ਹੈਂ? ਠੀਕ ਆ। ਅੱਛਾ, ਤੁਸੀਂ ਰਜਾਈ 'ਚ ਬਹਿਣ ਲੱਗੇ ਜੇ? ਤੇ ਹਰਗੁਣ, ਹਰਗੁਣ ਪੁੱਤ, ਇਹ ਤੇਰੇ ਤੋਂ ਹੋਣਾ ਨਹੀਂ ਆ ਕੰਮ, ਇਹ ਮੈਨੂੰ ਨਾਲ ਲੱਗਣਾ ਪੈਣਾ, ਹੈਂ? ਹਾਂ, ਕੀ ਕਰੇਂਗਾ? ਭਾਊ ਨੂੰ ਲੈ ਆ ਨਾਲ। ਚੱਲ ਪੁੱਟ ਕੇ ਤੇ ਸੁੱਟ, ਹੋਰ ਕੀ ਆ। ਤੇ ਉਹ ਹੱਥਾਂ ਤੇ ਗਲਵਜ਼ ਪਾ ਲਾ ਪੁੱਤ। ਮੰਮੀ ਨੂੰ ਗਲਵਜ਼ ਦੇ ਦੇ ਇੱਥੋਂ, ਪਾ ਲੈ, ਦਸਤਾਨੇ ਪਾ ਲੈ ਹੱਥਾਂ ਤੇ। ਹਨਾ, ਦਸਤਾਨੇ ਪਾਵੇ ਫੇਰ ਆ। ਤੇ ਲੈ ਹਰਗੁਣ, ਮੈਂ ਤੈਨੂੰ ਦੱਸਾਂ, ਇਸ ਤਰ੍ਹਾਂ ਪੁੱਟੀ ਦਾ ਈ, ਇੱਕ ਇੱਟ ਦੀ ਨਾ ਤੁੱਲ ਲਾ ਲਈ ਦੀ ਆ। ਦੱਸਿਆ ਸੀ ਨਾ ਇੱਕ ਤਰ੍ਹਾਂ? ਨਹੀਂ, ਇੰਨਾ ਅੱਗੇ ਨਹੀਂ। ਆਹ, ਇਸ ਤਰ੍ਹਾਂ ਤੁੱਲ ਲਾ ਲਈ ਦੀ ਇੱਕ ਦੀ, ਤੇ ਫੇਰ ਪੁੱਟੀ ਇਹ ਐਦਾਂ ਆਵੇ। ਹਰਗੁਣ ਨੂੰ ਪੂਰੀ ਪ੍ਰੈਕਟਿਸ ਕਰਾਈ ਆ, ਮੈਂ ਕਿਹਾ ਤੁੱਲ ਲਾ ਲਈ ਦੀ ਇਸ ਤਰ੍ਹਾਂ, ਫੇਰ ਇੱਟ ਸੌਖੀ ਪੁੱਟੀ ਜਾਂਦੀ ਆ। ਆ ਵੇਖ ਲਓ, ਪੂਰੀ ਜਾਚ ਜੇ ਹਰਗੁਣ ਨੂੰ। ਇਹਦੇ ਟਰਾਲੀ ਬੈਕ ਲੈ ਆਂਦੀ ਸੀ ਇਹਨਾਂ ਜਵਾਨਾਂ ਨੇ ਤੇ ਸਾਰਾ ਥਾਂ ਬਹਿ ਗਿਆ। ਮੰਮੀ, ਇੱਥੇ ਵੀ ਨਾ ਲੌਕ ਟਾਇਲ ਲਵਾਈਏ ਛੇਤੀ ਹਨਾ, ਬਾਅਦ ਵਿੱਚ ਫਿਰ ਲਵਾਵਾਂਗੇ ਇੱਥੇ। ਹਾਂ, ਇਹ ਵੀ ਕੰਮ ਕਰਨ ਵਾਲਾ, ਕੋਈ ਨਹੀਂ, ਅਗਲੇ ਸਾਲ ਕਰਦੇ ਹੋਣੇ। ਜਦੋਂ ਅਗਲੀ ਸ਼ਿਪ ਤੋਂ ਆਵਾਂਗੇ ਨਾ, ਉਦੋਂ ਫਿਰ ਕਰਾਂਗੇ। ਬਾਹਰ ਹੀ ਪੁੱਤ, ਇੱਟ ਬਾਹਰ ਰੱਖ ਲਿਆ ਕਰ, ਅੰਦਰ ਰੱਖਣ ਦੀ ਲੋੜ ਨਹੀਂ ਹੁੰਦੀ। ਬਾਹਰ ਰੱਖ ਲਿਆ ਕਰ। ਇਹ ਏਦਾਂ, ਇਹ ਹਾਂ, ਇਸ ਤਰ੍ਹਾਂ ਥੋੜ੍ਹੀ ਦੂਰ, ਥੋੜ੍ਹੀ ਦੂਰ, ਇੰਨੀ ਲਾਗੇ ਨਹੀਂ, ਫਿਰ ਤੁੱਲ ਨਹੀਂ ਲੱਗਦੀ। ਥੋੜ੍ਹੀ ਦੂਰ, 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 ਹੋਰ ਦੂਰ। ਹਾਂ, ਏਦਾਂ, ਹਾਂ, ਦੂਰ ਹੋਵੇ ਫਿਰ ਸੌਖੀ ਹੁੰਦੀ ਆ। ਨਾਲੇ ਬੂਟ ਪਾ, ਦਸਤਾਨੇ ਪਾ, ਸਾਰਾ ਰੈਡੀ ਹੋ ਕੇ ਕੰਮ ਕਰੀਦਾ, ਇਸ ਤਰ੍ਹਾਂ ਥੋੜ੍ਹਾ ਹੈਂ। ਚਲੋ ਜੀ, ਇਹਨੇ ਆਪਣਾ ਕੰਮ ਕਰੀ ਜਾਣਾ ਹਰਗੁਣ ਨੇ, ਇਹ ਵਿਹਲਾ ਨਹੀਂ ਬਹਿ ਸਕਦਾ। ਖੁਸ਼ਮੀਤ ਵੇਖ ਲਓ ਰਜਾਈ 'ਚ ਬੈਠੀ, ਪਹਿਲਾਂ ਹੀ ਹੋਮਵਰਕ ਕਰਨ ਡਿਆ ਸੀ। ਸਵੇਰ ਦਾ ਉੱਠ ਕੇ ਇਹਨੇ ਨਹਾ ਲਿਆ ਵਾ। ਤੜਕੇ 6 ਵਜੇ ਉੱਠ ਕੇ, 7 ਵਜੇ ਡੈਡੀ ਦੇ ਨਾਲ ਹੀ ਉੱਠ ਪੈਂਦਾ, 6, 6:30 ਵਜੇ। ਤੇ ਬਾਅਦ ਵਿੱਚ ਇਹਨੇ ਆਪਣਾ ਨਹਾ ਧੋ ਕੇ ਦਾਦੀ ਮੰਮਾ ਨੂੰ ਕਹਿੰਦਾ, "ਮੇਰਾ ਸਿਰ ਵਾਹ ਦਿਓ।" ਸਿਰ ਵਾਹ ਕੇ, ਟੋਪੀ ਪਾ ਕੇ ਆਪਣਾ ਪਹਿਲਾਂ ਹੋਮਵਰਕ ਕੀਤਾ ਵਾ। ਹੋਮਵਰਕ ਕਰਕੇ ਤੇ ਉਹ ਵੇਖ ਲਓ ਹੁਣ ਲੱਗ ਪਿਆ ਜੇ ਇੱਟਾਂ ਪੁੱਟਣ। ਤੇ ਆ ਜਾਓ ਜੀ, ਆਪਾਂ ਚੱਲਦੇ ਆਂ ਤਰਨ ਤਾਰਨ, ਠੀਕ ਆ। ਲਓ ਜੀ, ਆਪਾਂ ਆਣ ਪਹੁੰਚੇ ਹੁਣ ਤਰਨ ਤਾਰਨ ਤੇ ਬੋਹੜੀ ਚੌਂਕ ਵਾਲੇ ਪਾਸੇ ਨੂੰ ਜਾਣ ਦੇ ਆ ਤੇ ਸਭ ਤੋਂ ਜ਼ਿਆਦਾ ਜਿਹੜਾ ਖਤਰਾ ਆਪਾਂ ਨੂੰ ਉਸ ਚੀਜ਼ ਦਾ ਵਾ, ਕਿਹੜੀ ਦਾ? ਇਹ ਚੀਜ਼ ਦਾ, ਆਹ ਜਿਹੜਾ ਅੱਗੇ ਲੱਗਾ ਜਾਮ। ਇੱਥੋਂ ਲੈ ਕੇ ਤੇ ਹੁਣ ਆਪਣੇ ਮਿੱਤਰ ਦੇ ਘਰ ਤੱਕ ਆਪਾਂ ਨੂੰ ਪਤਾ ਨਹੀਂ 15 ਮਿੰਟ ਲੱਗਣੇ ਆ ਕਿ 20 ਲੱਗਣੇ ਕਿ ਅੱਧਾ ਘੰਟਾ ਲੱਗਣਾ ਵਾ। ਜੇ ਤੇ ਰਿਹਾ ਜਾਮ, ਫਿਰ ਤੇ ਬਹੁਤ ਟਾਈਮ ਲੱਗੂਗਾ। ਇੱਥੋਂ ਲੈ ਕੇ ਤੇ ਖਤਰਾ ਮੇਨ ਆ ਜਿਹੜਾ ਆਪਣਾ ਫਾਟਕ ਆਉਂਦਾ ਨਾ, ਉੱਥੋਂ ਤੱਕ ਮੇਨ ਖਤਰਾ ਵਾ। ਤੇ ਵੇਹਨੇ ਅੱਗੇ ਜਾ ਕੇ ਵੀ ਫਾਟਕ ਆਪਾਂ ਨੂੰ ਖੁੱਲ੍ਹਾ ਮਿਲਦਾ ਕਿ ਬੰਦ। ਸਭ ਤੋਂ ਵਧੀਆ ਕਿਸਮਤ ਚੈੱਕ ਕਰਨ ਦਾ ਤਰੀਕਾ ਇਹੋ ਹੀ ਆ, ਜੇ ਤੇ ਮੰਨ ਲਓ ਵੀ ਇਹ ਫਾਟਕ ਮਿਲ ਜੇ ਖੁੱਲ੍ਹਾ, ਫਿਰ ਤੇ ਅੱਜ ਤੁਹਾਡੀ ਕਿਸਮਤ ਵਧੀਆ ਵਾ, ਤੇ ਜੇ ਬੰਦ ਮਿਲ ਜੇ ਤੇ ਫਿਰ ਖਤਮ ਆ, ਕੰਮ ਖਰਾਬ ਆ। ਤੇ ਆਜੋ ਜਾ ਕੇ ਵੇਖਦੇ ਹੁਣ ਉੱਥੇ ਕੀ ਬਣਦਾ। ਲਓ ਜੀ ਮਿੱਤਰੋ, ਅੱਜ ਤੇ ਆਪਣੀ ਆ ਕਿਸਮਤ ਚੰਗੀ, ਕਿਉਂਕਿ ਆਪਾਂ ਨੂੰ ਮਿਲ ਗਿਆ ਇਹ ਫਾਟਕ ਖੁੱਲ੍ਹਾ ਤੇ ਅੱਜ ਦਾ ਦਿਨ ਆਪਣਾ ਵਧੀਆ ਰਹਿਣ ਵਾਲਾ ਵਾ। ਜੇ ਤੁਸੀਂ ਵੀ ਤਰਨ ਤਾਰਨ ਆਓ ਤੇ ਜੇ ਇਹ ਫਾਟਕ ਤੁਹਾਨੂੰ ਖੁੱਲ੍ਹਾ ਮਿਲ ਜੇ ਤੇ ਸਮਝ ਲਓ ਵੀ ਤੁਹਾਡਾ ਦਿਨ ਅੱਜ ਦਾ ਵਧੀਆ ਰਹੂਗਾ। ਲਓ ਵੀ ਮਿੱਤਰੋ, ਹੁਣੇ ਆਪਾਂ ਘਰੋਂ ਸਿੰਮੂ ਨੂੰ ਲੈ ਲਿਆ ਵਾ ਤੇ ਇਹ ਹੁਣ ਮੈਨੂੰ ਲੈ ਆਇਆ ਇੱਥੇ ਕੰਪਿਊਟਰ ਦੀ ਦੁਕਾਨ ਤੇ, ਕਹਿੰਦਾ ਆ ਜਾ, ਤੈਨੂੰ ਮੈਂ ਲੈ ਕੇ ਚੱਲਦਾ ਵਾਂ। ਆਪਾਂ ਆਂਦਾ ਵੀ ਅੰਮ੍ਰਿਤਸਰ ਨਹੀਂ ਜਾਣਾ, ਕੰਪਿਊਟਰ ਤੈਨੂੰ ਆਪਾਂ ਤਰਨ ਤਾਰਨ ਹੀ ਲੈ ਦੇਣਾ ਵਾ। ਤੇ ਆਜੋ ਜੀ, ਹੁਣ ਆਪਾਂ ਆ ਗਏ ਆਂ ਕੰਪਿਊਟਰ ਵਾਲੀ ਦੁਕਾਨ ਤੇ। ਤੇ ਆਜੋ ਜੀ, ਵੇਹਨੇ ਕਰਦੇ ਆਂ ਪਤਾ ਫਿਰ ਆਪਣਾ ਇੱਥੇ ਕੀ ਬਣਦਾ ਤੇ ਕੀ ਨਹੀਂ।
ہاں جی، آہ اپنا جیہڑا ਲੈਪਟਾਪ آ ویر اوہناں نوں وکھا لیا، کہندے ایہدا تے مسئلہ حل نہیں ہونا ایہہ۔ تے نالے تہانوں آپاں اودوں دسیا سی امرتسروں سارے کتوں وکھا آئے ہاں۔ تے آہ ہن اپنے سامنے کھلن لگا HP دا ਲੈਪਟਾਪ۔ ڈیل دے آپاں ویکھ لئے، اوہ آپاں نوں ایڈا ٹھیک نہیں لگا۔ میں ویر نوں کہیا وی اپنا تسیں HP دا وکھاؤ۔ تے آہ ویر نے ہن اپنے سامنے کڈھیا وا HP دا ਲੈਪਟਾਪ، تے ایہہ دیکھدے آں کیویں دا سسٹم ہے، کی نہیں۔ ایہہ ویرے i5 ہے نا؟ ایہہ i5 laptop آ۔ تے باقی چیک کردے آں، فیر تہانوں ویکھ کے دسدے آں وی اپنا کیہڑا لینے تے کیہڑا نہیں۔ تے ایہدا تے ست سری اکال ہو گئی ہے نا ਸਿੰਮੂ، ایہدا نہیں نا، ایہنوں اس طرح شوکیس چ لا دئیے ہن، ہیں؟ اس طرح نال ہتھ چ رکھیا کریے ایہنوں ہن نا۔ چاء چ پورے کر لاں نیانیاں نوں ہنا، تھوڑا بہت چل جے تے ہنا۔ ہن ایہدا ویکھیے کریے۔ آہ i3 آ گیا وا تے آہ i5 آ گیا۔ تے چلو ویکھ کے چیک کر کے دسدے آں فیر کیہڑا ودھیا ہنا۔ i3 تے i5 آ۔ لو وی مترو، آپاں ہنے کمپیوٹر دی دکان توں کمپیوٹراں دے ریٹ چیک کر لیا، پر اوہ ਸਿੰਮੂ نوں کمپیوٹر نہیں پسند آیا۔ ਸਿੰਮੂ، کی گل ہو گئی، کمپیوٹر کیوں نہیں پسند آیا؟ تے لو وی آپاں نوں ایتھے جیہڑا ترن تارن دے وچ ریٹ تھوڑا جیہا زیادہ لگا وا۔ تے اک دو کتاباں دے ہور چلیے، اک دو دکاناں تے ہور چلیے۔ ہیگے بندے؟ کدھر نوں جانا ہن فیر؟
اوہ چار کھمبے چونک۔
چلو جی، ہن آپاں چار کھمبے چونک چلدے آں تے وچ سانوں اک ہور کم پے گیا سی پاسپورٹ سائز فوٹوآں دا۔ اوہ بڑا ضروری کم سی، اوہ وی اسیں کرا لیا وا۔ اوہ تہانوں میں بعد چ دسدا کیوں کھچائیاں آپاں۔ تے آ جاؤ جی، ہن چار کھمبے چونک چلدے آں تے اوتھے جا کے فیر چیک کردے آں وی اپنا کی حساب بندا کی نہیں۔ چل رکھ فیر وچ، کٹ رکھ وچ۔ رکھ، رکھ، رکھ۔ اوئے، اوئے، اینی واری نہیں، ہن سینسر لگا ایہدے چ، سینسر والی آ۔ آوے ہن آپاں چلے آں چار کھمبا چونک چ تے اوتھوں جا کے اپنے ਲੈਪਟਾਪ ਦਾ ਪਤਾ کردے آں۔ باقی جیہڑا مین، مطلب مینوں پتا لگ گیا وا، جیہڑا HP دا ਲੈਪਟਾਪ کوئی وی آپاں نوں 50,000 توں تھلے نہیں ملنا چنگے پروسیسر والا، تے اوہ لین نوں میرا جی نہیں کردا۔ میں اجے دوجی تیجی چ پھسیا واں تے میرا زیادہ من ਮੈਕਬੁੱਕ تے ای آ، پر اج دا دن آپاں چیک کر لینا، جے تے اپنا کمپیوٹر اج بن گیا یا اپنا سودا بن گیا تے اج آپاں لے لینا، نہیں تے فیر آپاں لواں گے ਮੈਕਬੁੱਕ، ٹھیک ہے جی۔ تے ਸਿੰਮੂ نوں نال لے کے چلدے آں آپاں چار کھمبا چونک چ۔ آ جاؤ جی۔ لو جی، آپاں ہن آ گئے آں ਅੱਤ ਕਲੈਕਸ਼ਨ اپنے ویراں کول۔ آہ جیہڑی دکان تسیں ویکھن ڈئے، ایہہ اپنے سجناں دی آ۔ لیڑا لتا آپاں ایہناں توں لینے ترن تارن نوں جدوں آئی دا وا، تے بہت ودھیا اپنا سارا سامان دیندے۔ تے آجو تہانوں ویر نال ملاؤندے آں تے کراؤندے روبرو۔ آوے اپنا ویر کھلوتا۔ ہور جی جناب، کی حال چال نیں؟ جگدیش، ہور سناؤ، ٹھیک ٹھاک، ودھیا؟ کداں صحتاں قائم آ؟ تے آہ ویر اپنا تہانوں اگے وی ملایا سی تے اوہ بڑا اپنا سجن کھلوتا۔ کی حال نیں؟ ٹھیک ٹھاک آ، ودھیا؟
ہاں جی سر۔
کی گل ہن، کی حل ہوؤ ایہدا؟
حل ایہدا ہن کر کے ای آ۔
ہیں؟
ویکھدے آں کوئی ٹرائی مار کے، کوئی لبھدے آ ویر بھرا۔
تے جاں اک کم کر ہاں، مینوں شرٹاں دے دے 15-20 ایہدے ونڈے۔ شرٹاں اسیں رکھ لینے تے تسیں ਲੈਪਟਾਪ رکھ لو ساڈا، ہنا؟ ایداں کر لئیے ਸਿੰਮੂ، ایہہ جاں ایں کریے وی 1 سال دا ٹھیکا مار لئیے۔ ہیں؟
آہ جیہڑا ویر تیرا آہ مگر کھڑا جیہڑا۔
اچھا۔ کیہڑا؟
منڈا بہت فین آ۔
کیہڑا؟ اوہ ویر کھلوتا۔
جے ایہہ کہہ دوگا۔
نہیں، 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 بھرا آ اپنا کہ ویر اپنا۔ کداں ویر؟ ٹھیک آ؟ ٹھیک۔ تے اپنا جیہڑا ਲੈਪਟਾਪ آ، ہن ایہہ جگدیش دسوگا وی ایہدا کی حل ہونا وا۔ جگدیش کہن ڈیا وا وی اپنا تہاڈا ਲੈਪਟਾਪ اج تہانوں بنا کے گھرے بھیجنا وا تے جاں فیر تسیں نواں لے کے جاؤ گے۔ تے ویہنے ہن ایہدا کی ہوندا وا۔ ہن توں ہن ایتھے اپنا پارٹ ٹائم جاب چلن ڈئی آ؟
اپنا لینی اک کوئی شرٹ شرٹ ویکھ۔
کیہڑی لئیے فیر؟ شرٹ لے لئیے؟
ہاں۔
ٹھیک آ۔ تے آہ کی پیا وا ایہدے وچ؟
ਸਾਰਾ ਸਮਾਨ ਹੈਗਾ। ਤੇ ਲੈ ਜਗਦੀਸ਼ ਵੀਰ ਨੇ, ਲੈ ਵੀ ਅੱਤ ਕਲੈਕਸ਼ਨ ਵਾਲੇ ਆਪਣੇ ਵੀਰ ਨੇ ਨਾ ਸਾਰਾ ਸਮਾਨ ਰੱਖਿਆ ਜੇ ਇਹਦੇ ਵਿੱਚ। ਆਹ ਵੇਖ ਲਓ, ਤੁਹਾਨੂੰ ਇਹ ਵੀ ਵਿਖਾ ਦਈਏ ਨਾਲ ਨਾਲ। ਆਪਣੇ ਵੀਰ ਦੀ ਸ਼ਾਪ ਆ ਤੇ ਡਿਸਕਾਊਂਟ ਵੀਰ ਹੈਵੀ ਡਿਸਕਾਊਂਟ ਦਿੰਦਾ ਜੇ ਕੋਈ ਆਪਣੀ ਵੀਡੀਓ ਵੇਖ ਕੇ ਆਵੇ। ਤੇ ਆਹ ਵੇਖੋ, ਬੀਬੀਆਂ ਦੇ ਪਰਸ ਵਗੈਰਾ ਸਾਰੇ ਆਵੇ, ਛੋਟੇ ਵੱਡੇ ਸਾਈਜ਼ ਦੇ ਸਾਰੇ ਵੀਰ ਨੇ ਰੱਖੇ ਆ। ਤੇ ਸ਼ਰਟਾਂ ਸ਼ੂਟਾਂ ਜੋ ਵਿੰਟਰ ਕਲੈਕਸ਼ਨ ਸਾਰੀ ਹਰ ਤਰ੍ਹਾਂ ਦੀ ਆਵੇ ਇੱਧਰ, ਕੋਟੀਆਂ, ਸਵੈਟਰ, ਸਵੈਟ ਸ਼ਰਟਾਂ, ਹਰ ਤਰ੍ਹਾਂ ਦਾ ਸਮਾਨ। ਇੱਧਰ ਦੇਖੋ ਤੁਸੀਂ, ਚੈੱਕ ਕਰੋ ਕਿੰਨੀ ਕਲੈਕਸ਼ਨ ਹੈ, ਕਿ ਨਹੀਂ? ਅੱਤ ਕਲੈਕਸ਼ਨ ਇਹ ਵੀ ਨਹੀਂ ਕਹਿੰਦੇ, ਵੀਰ ਨੇ ਸਾਰਾ ਸਮਾਨ ਰੱਖਿਆ ਹੋਵੇ। ਪਰਸ ਵੀ ਆ ਗਏ ਕਿੱਡੇ ਸੋਹਣੇ ਆ। ਨਵਾਂ ਆਹ ਜਿਹੜੇ ਨਵੇਂ ਚੱਲੇ ਨਾ, ਆ ਉਹੀ ਨਾ ਕਾਰਡ ਰੱਖਣ ਵਾਲੇ ਨਾ। ਆਹ ਵੀ ਕਿੱਡਾ ਸੋਹਣਾ ਏ। ਅੱਛਾ, ਇਦਾਂ ਦਾ ਸਿਸਟਮ ਆ। ਆਹੋ, ਕੈਸ਼ ਤੇ ਨਾਲ ਕਾਰਡ ਹਨਾ, ਕਿਉਂਕਿ ਅੱਜ ਕੱਲ ਕੈਸ਼ ਵਾਲਾ ਤੇ
ਇੱਧਰ ਵੀ ਕਾਰਡ।
ਜਿਸ ਤਰ੍ਹਾਂ ਹੁਣ ਆਹ ਵਾ, ਇਹਦੇ 'ਚ ਆਪਾਂ ਅੱਜ ਕੱਲ ਕੈਸ਼ ਤੇ ਉਹ ਥੋੜੇ ਜਿਹਾ ਰੱਖਣਾ ਹੁੰਦਾ, 1000 2000 ਰੁਪਿਆ, ਤੇ ਇੱਥੇ ਆਰਾਮ ਨਾਲ ਆ ਜਾਣਾ ਟੁੱਟੇ ਪੈਸੇ। ਤੇ ਬਾਕੀ ਆਪਣੇ ਕਾਰਡ ਹਨਾ, ਕਾਰਡ ਸਾਰੇ ਆਵੇ ਆ ਕਿੱਡੇ ਸੋਹਣੇ ਆ। ਨਹੀਂ ਨਹੀਂ, ਆਪਣੇ ਜਗਦੀਸ਼ ਵੀਰ ਨੇ ਪੂਰਾ ਸਿਸਟਮ ਵਧੀਆ ਰੱਖਿਆ ਹੋਇਆ। ਹਾਂ, ਆਵੇ ਨਾ, ਕੁਆਲਿਟੀ ਵੀ ਚੰਗੀ ਆ ਮਤਲਬ ਹੈ ਨਾ, ਆਵੇ ਮਟੀਰੀਅਲ ਵਧੀਆ ਦਾ ਬਣਿਆ ਹੈ।
ਕੁਝ ਵੀ ਪੈ ਜੇ ਕਿਤੇ।
ਮੀਂਹ ਚ ਭਿੱਜੀ ਜਾਓ ਜੋ ਮਰਜ਼ੀ, ਠੀਕ ਆ। ਬੈਲਟਾਂ ਵਗੈਰਾ ਸਾਰਾ ਕੁਝ ਰੱਖਿਆ ਹੈ, ਸਿਸਟਮ ਵਧੀਆ ਰੱਖਿਆ ਵੀਰ ਨੇ ਆਪਣੇ ਨੇ। ਤੇ ਬਾਕੀ ਚਲੋ ਹੁਣ ਆਪਾਂ ਇੱਥੇ ਪਹਿਲੋਂ ਕਰਾਉਨੇ ਮਸਲੇ ਦਾ ਹੱਲ ਇਹਦਾ, ਤੇ ਹੁੰਦਾ ਹੋਣਾ ਪਤਾ ਨਹੀਂ, ਨਹੀਂ ਹੋਣਾ। ਤੇ ਚਾਹ ਆਪਾਂ ਪੀ ਲਈ ਆ, ਕੱਪ ਆਪਾਂ ਡਸਟਬਿਨ ਚ ਪਾ ਤੇ ਆ। ਤੇ ਅੱਗੇ ਹੁਣ ਇਹ ਤੋਂ ਬਾਅਦ ਆਪਾਂ ਸਿੰਮੂ ਕਿੱਥੇ ਜਾਣਾ?
ਅੱਗੇ ਵੇਖਦੇ ਆ ਕਿਤੇ।
ਅਜੇ ਵੇਖਦੇ ਆ, ਇੱਥੋਂ ਕਿਤਾ ਘਰ ਨੂੰ ਨਹੀਂ ਮੁੜ ਜਾਣਾ। ਠੀਕ ਹੈ। ਕੋਈ ਮਿੱਤਰੋ, ਆਪਣਾ ਜਿਹੜਾ ਕੰਪਿਊਟਰ ਹੈ, ਆਪਣਾ ਲੈਪਟਾਪ ਜਿਹੜਾ ਸੀ, ਉਹ ਰਵੀ ਵੀਰ ਨੇ ਕਹਿ ਤਾ ਵੀ ਇਹਦਾ ਮਸਲਾ ਤੈਨੂੰ ਮੈਂ ਹੱਲ ਕਰਕੇ ਦਊਂਗਾ। ਤੁਹਾਡੇ ਸਾਹਮਣੇ ਆਪਾਂ ਅੰਮ੍ਰਿਤਸਰੋਂ ਵੀ ਹੋ ਆਏ ਆ, ਪਰ ਉੱਥੋਂ ਆਪਾਂ ਨੂੰ ਨਹੀਂ ਪਸੰਦ ਆਇਆ ਕੰਮ। ਆਪਾਂ ਕਰਾਉਣਾ ਆਪਣੇ ਰਵੀ ਵੀਰ ਤੋਂ, ਕਿਉਂਕਿ ਆਪਣੇ ਨਾਲ ਪੜ੍ਹਦਾ ਰਿਹਾ, ਆਪਣਾ ਕਲਾਸਮੇਟ ਹੈ, ਠੀਕ ਹੈ ਜੀ। ਤੇ ਇਹ ਕਹਿੰਦਾ ਕਿੱਦਾਂ ਰਵੀ, ਫਿਰ ਪੂਰਾ ਗੱਲ ਬਣਾ ਦੇਗਾ ਪੂਰਾ ਇਹਨੂੰ ਨਵੇਂ ਵਰਗਾ?
ਹੋਏਗਾ, ਨਵੇਂ ਵਰਗਾ ਨਹੀਂ, ਨਵਾਂ ਹੋਊਗਾ, ਇਦਾਂ ਵੀ ਹੋਏਗਾ।
ਹਾਂ, ਠੀਕ ਹੈ, ਠੀਕ ਹੈ ਜੀ। ਚਲੋ ਫਿਰ ਮਿਲਦੇ ਹਾਂ ਉਤਰਾ ਹਨਾ। ਚਲੋ ਠੀਕ ਹੈ, ਤੇ ਆਪਾਂ ਲੈਪਟਾਪ ਆਪਣਾ ਛੱਡ ਚੱਲੇ ਹਾਂ ਰਵੀ ਵੀਰ ਕੋਲ ਤੇ ਇਹ ਬਣਾ ਕੇ ਦਊਗਾ। ਸ਼ਾਮ ਦੇ ਵੱਜ ਗਏ ਆ 6:30 ਤੇ ਆਪਣੇ ਕੰਮ ਅੱਜ ਦੇ ਲਗਭਗ ਸਾਰੇ ਹੋ ਗਏ ਕੰਪਲੀਟ। ਸਭ ਤੋਂ ਮੇਨ ਜਿਹੜਾ ਅੱਜ ਮੇਰਾ ਕੰਮ ਸੀ ਨਾ, ਉਹ ਹੀ ਆਪਣਾ ਲੈਪਟਾਪ ਬਣਨਾ ਦੇਣਾ, ਤੇ ਉਹ ਤੁਹਾਡੇ ਸਾਹਮਣੇ ਵਿਖਾਈ ਆ ਤੁਹਾਨੂੰ। ਆਪਾਂ ਮੈਕਬੁੱਕ ਨੂੰ ਉਸੇ ਨੂੰ ਰਿਪੇਅਰ ਕਰਾ ਲੈਣ ਲੱਗੇ ਆ। ਆਪਣਾ ਵੀਰ ਰਵੀ ਮਿਲ ਪਿਆ ਆਪਾਂ ਨੂੰ, ਉਹ ਕਹਿੰਦਾ ਵੀ ਮੈਂ ਇਸੇ ਮੈਕਬੁੱਕ ਨੂੰ ਪੂਰਾ ਵਧੀਆ ਬਣਾ ਦੂੰ ਤੁਹਾਡੇ, ਕੋਈ ਚੱਕਰ ਵਾਲੀ ਗੱਲ ਨਹੀਂ ਗੀ। ਆਂਦਾ ਵੀ ਜਿੰਨੇ ਦਾ ਤੁਸੀਂ ਨਵਾਂ ਲੈਪਟਾਪ ਲੈਣਾ ਨਾ, ਉਹਦੇ ਨਾਲੋਂ ਇਹ ਚੰਗਾ ਵਾ ਵੀ ਤੁਸੀਂ ਇਸੇ ਨੂੰ ਰਿਪੇਅਰ ਕਰਾ ਲਓ ਤੇ ਇਹਨੇ ਤੁਹਾਡਾ ਵਧੀਆ ਕੰਮ ਦੇਈ ਜਾਣਾ ਵਾ। ਤੇ ਲਗਭਗ 20-25 ਹਜ਼ਾਰ ਰੁਪਏ ਦੀ ਕਾਸਟ ਆਉਣੀ ਉਹਦੇ ਉੱਤੇ, ਤੇ ਉਹ ਆਪਣਾ ਜਿਹੜਾ ਮੈਕਬੁੱਕ ਹੈ ਨਾ, ਪੂਰਾ ਕੰਪਲੀਟ ਵਧੀਆ ਬਣ ਜਾਣਾ ਵਾ, ਠੀਕ ਹੈ। ਉਹ ਆਪਾਂ ਬਣਨਾ ਦੇ ਆਏ ਆ, ਠੀਕ ਹੈ, ਰਵੀ ਵੀਰ ਨੂੰ, ਉਹਨੇ ਆਪਣਾ ਬਣਾ ਦੇਣਾ ਵਾ। 3 ਤੋਂ 4 ਦਿਨ ਦਾ ਟਾਈਮ ਲੱਗੂਗਾ, ਪੂਰਾ 1 ਸਾਲ ਦੀ ਆਪਾਂ ਨੂੰ ਗਾਰੰਟੀ ਮਿਲੂਗੀ। ਉਹ ਵੀ ਜਦੋਂ ਬਣ ਕੇ ਆਊਗਾ ਆਪਾਂ ਤੁਹਾਨੂੰ ਚੈੱਕ ਕਰਾਵਾਂਗੇ, ਠੀਕ ਹੈ। ਸਿੰਮੂ ਨੂੰ ਮੈਂ ਹੁਣ ਘਰੇ ਤਾਰ ਆਇਆ ਵਾਂ ਤੇ ਅੱਜ ਹੁਣ ਆਵੇ ਸ਼ਾਮਾਂ ਪੈ ਗਈਆਂ ਵਾ ਤੇ ਮੈਂ ਉਸੇ ਫਿਰ ਜਿਹੜਾ ਤਰਨਤਾਰਨ ਵਾਲਾ ਫਾਟਕ ਆ ਉੱਥੇ ਹੀ ਅੱਜ ਇਸ ਟਾਈਮ ਮੈਂ ਤਰਨਤਾਰਨ ਸ਼ਹਿਰ ਦੇ ਵਿੱਚ ਹੀ ਆ। ਹੁਣ ਮੈਂ ਜਾਂਦੇ ਆ ਘਰੇ ਤੇ ਮਿਲਦੇ ਆ ਕਿਸੇ ਨਵੇਂ ਵਲੌਗ ਦੇ ਵਿੱਚ। ਹੁਣ ਆਪਾਂ ਥੋੜੇ ਦਿਨਾਂ ਤੱਕ ਆਪਾਂ ਜਾਵਾਂਗੇ ਮੋਹਾਲੀ, ਚੰਡੀਗੜ੍ਹ ਜਾਣਾ ਵਾ। ਤੇ ਤੁਹਾਨੂੰ ਪਤਾ ਹੀ ਹੈ, ਮੈਂ ਜਿੱਦਾਂ ਤੁਹਾਨੂੰ ਪਤਾ ਹੀ ਹੈ, ਸਾਰੇ ਆਪਣੇ ਵਲੌਗ ਵੇਖਦੇ ਆ, ਮੈਂ ਮਰਚੈਂਟ ਨੇਵੀ 'ਚ ਜੌਬ ਕਰਦਾ ਵਾਂ ਤੇ ਮੇਰਾ ਮੈਡੀਕਲ ਵੀ ਆ ਗਿਆ ਵਾ ਤੇ ਮਹੀਨਾ ਡੇਢ ਮਹੀਨਾ ਸਾਰਾ ਰਹਿ ਗਿਆ। ਆਪਾਂ ਘਰੇ ਥੋੜਾ ਟਾਈਮ ਹੀ, ਹੁਣ ਜ਼ਿਆਦਾ ਟਾਈਮ ਹੈ ਨਹੀਂ ਆਪਾਂ ਘਰੇ। ਤੇ ਸੋਝੇ ਸੋਝੇ ਆਪਣੀ ਜੁਆਇਨਿੰਗ ਦਾ ਕੰਮ ਵੀ ਸਟਾਰਟ ਹੋ ਗਿਆ, ਪ੍ਰੋਸੈਸ ਵੀ ਸਟਾਰਟ ਹੋ ਗਿਆ ਵਾ। ਨਵਾਂ ਸ਼ਿਪ ਮੇਰਾ ਕਿਹੜਾ ਵਾ, ਮੈਂ ਕਿੱਥੇ ਜਾਣਾ, ਮੇਰਾ ਕਿਹੜਾ ਰੂਟ ਰਹੂਗਾ, ਉਹ ਸਾਰਾ ਤੁਹਾਨੂੰ ਮੈਂ ਆਪਣੇ ਆਉਣ ਵਾਲੀ ਵੀਡੀਓ ਦੇ ਵਿੱਚ ਦੱਸੂਗਾ। ਤੇ ਚੰਗਾ ਜੀ, ਅੱਜ ਵਾਲੇ ਵਲੌਗ ਨੂੰ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਚੰਗਾ ਜੀ, ਸਤਿ ਸ੍ਰੀ ਅਕਾਲ ਜੀ।